ਬੀਬੀ ਬਸੰਤ ਲਤਾ ਇੱਕ ਖੱਤਰੀਆਂ ਦੀ ਲੜਕੀ ਸੀ। ਉਹਨਾਂ ਦੇ ਮਾਂ-ਬਾਪ ਗੁਰੂ ਘਰ ਦੇ ਬਹੁਤ ਵੱਡੇ ਸ਼ਰਧਾਲੂ ਸਨ। ਉਹਨਾਂ ਦਾ ਪਰਿਵਾਰ ਦਸਾਂ ਨੋਹਾਂ ਦੀ ਕਿਰਤ ਕਰਦਾ ਅਤੇ ਆਪਣੀ ਕਮਾਈ ਵਿੱਚੋਂ ਬਹੁਤਾ ਹਿੱਸਾ ਗੁਰੂ ਘਰ ਭੇਜ ਦਿੰਦਾ। ਬੀਬੀ ਬਸੰਤ ਲਤਾ ਉਹਨਾਂ ਦੀ ਤੀਸਰੀ ਕੁੜੀ ਸੀ, ਜਿਹੜੀ ਕਿ ਆਪਣੇ ਮਾਪਿਆਂ ਨਾਲ ਜਾ ਕੇ ਰੋਜ਼ਾਨਾ ਗੁਰੂ ਘਰ ਝਾੜੂ ਤੇ ਲੰਗਰ ਦੀ ਸੇਵਾ ਕਰਿਆ ਕਰਦੀ ਸੀ। ਉਹ ਰੋਜ਼ਾਨਾ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦੀ ਤੇ ਨਿਤਨੇਮ ਕਰਕੇ ਆਪਣਾ ਬਾਕੀ ਸਮਾਂ ਗੁਰੂ ਘਰ ਵਿੱਚ ਹੀ ਬਤੀਤ ਕਰਦੀ। ਉਹ ਕੁਦਰਤ ਦੁਆਰਾ ਦਿੱਤੇ ਸੁੰਦਰ ਸਰੀਰ ਵਿੱਚ ਪਵਿੱਤਰ ਆਤਮਾ ਸਾਂਭੀ ਬੈਠੀ ਸੀ। ਜਦੋਂ ਬੀਬੀ ਬਸੰਤ ਲਤਾ 16 ਸਾਲਾਂ ਦੀ ਹੋਈ ਤਾਂ ਮਾਪਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਵਿਚਾਰ ਕੀਤੀ ਕਿ ਇਸ ਦਾ ਵਿਆਹ ਕਰ ਦਿੱਤਾ ਜਾਵੇ, ਤਾਂ ਗੁਰੂ ਜੀ ਨੇ ਵੀ ਮਾਪਿਆਂ ਦੀ ਗੱਲ ਉੱਤੇ ਸਹਿਮਤੀ ਜਤਾਈ ਤੇ ਕਿਹਾ ਕਿ ਹਾਂ, ਇਸ ਦਾ ਵਿਆਹ ਕਰ ਦੇਣਾ ਚਾਹੀਦਾ ਹੈ। ਜਦੋਂ ਬਸੰਤ ਲਤਾ ਨੂੰ ਇਸ ਵਿਆਹ ਦੀ ਗੱਲ ਬਾਰੇ ਪਤਾ ਲੱਗਾ ਤਾਂ ਉਸਨੇ ਆਪਣੇ ਮਾਪਿਆਂ ਨੂੰ ਸਖਤ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਮੈਂ ਕੁਆਰੀ ਰਹਿ ਕੇ ਗੁਰੂ ਘਰ ਦੀ ਸੇਵਾ ਕਰਨੀ ਚਾਹੁੰਦੀ ਹਾਂ। ਜੇਕਰ ਤੁਸੀਂ ਮੇਰਾ ਜ਼ਬਰਦਸਤੀ ਵਿਆਹ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਆਤਮ ਹੱਤਿਆ ਕਰ ਲਵਾਂਗੀ। ਬੀਬੀ ਬਸੰਤ ਕੌਰ ਦੀ ਦਿਲੀ ਇੱਛਾ ਸੀ ਕਿ ਉਹ ਮਾਤਾ ਸਾਹਿਬ ਕੌਰ ਦੇ ਪਾਸ ਰਹਿ ਕੇ ਉਹਨਾਂ ਦੀ ਤਨ ਮਨ ਤੋਂ ਸੇਵਾ ਕਰਨੀ ਚਾਹੁੰਦੀ ਸੀ ਤੇ ਆਪਣਾ ਜੀਵਨ ਸਫਲ ਬਣਾਉਣਾ ਚਾਹੁੰਦੀ ਸੀ। ਜਦੋਂ ਬੀਬੀ ਬਸੰਤ ਕੌਰ ਨੂੰ ਪਤਾ ਲੱਗਾ ਕਿ ਉਸਦੇ ਮਾਪੇ ਉਸਦੇ ਵਿਚਾਰਾਂ ਦੇ ਵਿਰੁੱਧ ਜਾ ਕੇ ਉਸ ਦਾ ਜ਼ਬਰਦਸਤੀ ਵਿਆਹ ਕਰਨਾ ਚਾਹੁੰਦੇ ਹਨ, ਤਾਂ ਉਹ ਭੱਜ ਕੇ ਮਾਤਾ ਸਾਹਿਬ ਕੌਰ ਦੇ ਪਾਸ ਆ ਗਈ ਤੇ ਮਾਤਾ ਦੇ ਪਵਿੱਤਰ ਚਰਨਾਂ ਨੂੰ ਹੰਝੂਆਂ ਦੇ ਨਾਲ ਭਿਉਂ ਦਿੱਤਾ ਤੇ ਰੋਂਦੀ ਰੋਂਦੀ ਕਹਿਣ ਲੱਗੀ ਕਿ ਮਾਤਾ ਜੀ, ਮੈਂ ਵਿਆਹ ਨਹੀਂ ਕਰਵਾਉਣਾ ਚਾਹੁੰਦੀ, ਕਿਉਂਕਿ ਮੈਂ ਜੀਵਨ ਭਰ ਤੁਹਾਡੀ ਸੇਵਾ ਕਰਕੇ ਆਪਣਾ ਜੀਵਨ ਸਫਲ ਬਣਾਉਣਾ ਚਾਹੁੰਦੀ ਹਾਂ, ਪਰ ਮੇਰੇ ਮਾਪੇ ਮੇਰੇ ਵਿਚਾਰਾਂ ਦੇ ਵਿਰੁੱਧ ਜਾ ਕੇ ਮੇਰਾ ਵਿਆਹ ਜ਼ਬਰਦਸਤੀ ਕਰਨਾ ਚਾਹੁੰਦੇ ਹਨ।
ਕਿਰਪਾ ਕਰਕੇ ਮੇਰੇ ਵਿਆਹ ਉੱਪਰ ਰੋਕ ਲਗਾ ਦਿਓ, ਨਹੀਂ ਤਾਂ ਮੈਂ ਆਤਮ ਹੱਤਿਆ ਕਰ ਲਵਾਂਗੀ। ਮਾਤਾ ਸਾਹਿਬ ਕੌਰ ਜੀ ਦੇ ਕੋਲੋਂ ਬੀਬੀ ਬਸੰਤ ਦਾ ਰੋਣਾ ਸਹਿਣ ਨਹੀਂ ਹੋਇਆ ਤੇ ਉਹਨਾਂ ਨੇ ਉਸਦੇ ਵਿਆਹ ਉੱਤੇ ਰੋਕ ਲਗਾ ਦਿੱਤੀ ਤੇ ਬੀਬੀ ਬਸੰਤ ਨੂੰ ਹਮੇਸ਼ਾ ਲਈ ਆਪਣੇ ਕੋਲ ਰੱਖ ਲਿਆ। ਬੀਬੀ ਬਸੰਤ ਮਾਤਾ ਜੀ ਦੀ ਬੜੇ ਹੀ ਪ੍ਰੇਮ ਨਾਲ ਸੇਵਾ ਕਰਦੀ ਸੀ। ਸਾਰੇ ਪਾਸੇ ਇਸ ਗੱਲ ਦੀ ਚਰਚਾ ਹੋਣ ਲੱਗੀ ਤੇ ਸਮਾਜ ਵਿੱਚ ਉਸ ਦਾ ਬਹੁਤ ਜ਼ਿਆਦਾ ਆਦਰ ਸਤਿਕਾਰ ਹੋਣ ਲੱਗਾ। ਇੱਥੇ ਰਹਿ ਕੇ ਉਸਨੇ ਗੁਰਮੁਖੀ ਅਤੇ ਸੰਸਕ੍ਰਿਤੀ ਦੀ ਵੀ ਪੜ੍ਹਾਈ ਸਿੱਖੀ। ਬੀਬੀ ਬਸੰਤ ਕੇਵਲ 5 ਘੰਟੇ ਸੌਂਦੀ ਸੀ ਤੇ ਆਪਣਾ ਬਾਕੀ ਸਮਾਂ ਸੇਵਾ, ਸਿਮਰਨ ਅਤੇ ਨੇਕ ਕੰਮ ਕਰਨ ਵਿੱਚ ਗੁਜ਼ਾਰ ਦਿੰਦੀ ਸੀ। ਹਰ ਸਮੇਂ ਮਾਤਾ ਜੀ ਨੂੰ ਵੱਧ ਤੋਂ ਵੱਧ ਸੇਵਾ ਅਤੇ ਸੁੱਖ ਸਹੂਲਤਾਂ ਪ੍ਰਦਾਨ ਕਰਨ ਦੇ ਯਤਨ ਕਰਦੀ ਰਹਿੰਦੀ ਸੀ। ਜਿਸ ਵੇਲੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਤਾਂ ਉਸ ਵੇਲੇ ਬੀਬੀ ਬਸੰਤ ਲਤਾ ਵੀ ਉਹਨਾਂ ਦੇ ਨਾਲ ਹੀ ਸੀ। ਗੁਰੂ ਜੀ ਕਿਲ੍ਹਾ ਖਾਲੀ ਕਰਕੇ ਹਜੇ ਥੋੜ੍ਹੀ ਦੂਰ ਹੀ ਗਏ ਸਨ ਕਿ ਬੈਰੀਆਂ ਨੇ ਗਊ ਤੇ ਕੁਰਾਨ ਤੇ ਹੱਥ ਰੱਖ ਕੇ ਖਾਧੀਆਂ ਕਸਮਾਂ ਤੋੜ ਕੇ ਸਿੱਖਾਂ ਉੱਤੇ ਹਮਲਾ ਕਰ ਦਿੱਤਾ। ਆਪਣੇ ਜੀਵਨ ਨੂੰ ਗੁਰੂ ਘਰ ਤੋਂ ਵਾਰਨ ਵਾਲੀ ਬਸੰਤ ਲਤਾ ਨੇ ਮਾਤਾ ਸਾਹਿਬ ਕੌਰ ਦਾ ਸਾਥ ਨਾ ਛੱਡਿਆ ਤੇ ਮਾਤਾ ਜੀ ਦੀ ਪਾਲਕੀ ਦੇ ਨਾਲ-ਨਾਲ ਪੈਦਲ ਚੱਲਦੀ ਰਹੀ। ਮਾਤਾ ਜੀ ਨੇ ਉਹਨਾਂ ਨੂੰ ਬਹੁਤ ਸਮਝਾਇਆ ਕਿ ਉਹ ਮੇਰੇ ਨਾਲ ਮੇਰੀ ਪਾਲਕੀ ਵਿੱਚ ਬੈਠ ਜਾਵੇ, ਪਰ ਉਹ ਹਰ ਵਾਰੀ ਇਹੋ ਕਹਿ ਕੇ ਮਨਾ ਕਰ ਦਿੰਦੀ ਕਿ ਨਹੀਂ ਮਾਤਾ ਜੀ, ਮੈਂ ਤਾਂ ਤੁਹਾਡੀ ਇੱਕ ਛੋਟੀ ਜਿਹੀ ਸੇਵਕ ਹਾਂ ਤੇ ਮੈਂ ਤੁਹਾਡੀ ਪਾਲਕੀ ਦੇ ਵਿੱਚ ਬੈਠ ਕੇ ਪਾਪਾਂ ਦੀ ਭਾਗੀ ਨਹੀਂ ਬਣਨਾ ਚਾਹੁੰਦੀ। ਮਾਤਾ ਜੀ ਨੇ ਉਸ ਨੂੰ ਬਹੁਤ ਵਾਰ ਪਾਲਕੀ ਵਿੱਚ ਬੈਠਣ ਲਈ ਕਿਹਾ, ਪਰ ਉਹ ਨਾ ਮੰਨੀ ਤੇ ਤੇਜ਼ ਜਾਂਦੀ ਪਾਲਕੀ ਦੇ ਨਾਲ-ਨਾਲ ਪੈਦਲ ਹੀ ਚੱਲਦੀ ਰਹੀ। ਅੱਗੇ ਜਾ ਕੇ ਜਦੋਂ ਸਰਸਾ ਨਦੀ ਦੇ ਕਿਨਾਰੇ ਗੁਰੂ ਜੀ ਦਾ ਪਰਿਵਾਰ ਗੁਰੂ ਜੀ ਦੇ ਨਾਲੋਂ ਵਿਛੜ ਗਿਆ ਤਾਂ ਬੀਬੀ ਬਸੰਤ ਲਤਾ ਵੀ ਗੁਰੂ ਜੀ ਦੇ ਨਾਲੋਂ ਵਿਛੜ ਗਈ। ਦੁਸ਼ਮਣ ਸੈਨਾ ਨੇ ਬੀਬੀ ਬਸੰਤ ਲਤਾ ਨੂੰ ਗ੍ਰਿਫਤਾਰ ਕਰ ਲਿਆ। ਬੀਬੀ ਬਸੰਤ ਨੇ ਦੁਸ਼ਮਣ ਸਿਪਾਹੀਆਂ ਨਾਲ ਲੜਨ ਦਾ ਬਹੁਤ ਪ੍ਰਯਾਸ ਕੀਤਾ, ਪਰ ਉਹਨਾਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਬੀਬੀ ਬਸੰਤ ਲਤਾ ਦੀ ਕੋਈ ਪੇਸ ਨਾ ਚੱਲੀ, ਤਾਂ ਸਿਪਾਹੀ ਉਸ ਨੂੰ ਗ੍ਰਿਫਤਾਰ ਕਰਕੇ ਆਪਣੇ ਹਾਕਮ ਸਮੁੰਦ ਖਾਂ ਪਾਸ ਲੈ ਗਏ। ਹਾਕਮ ਸਮੁੰਦ ਖਾਂ ਪਹਾੜੀ ਰਾਜਿਆਂ ਦਾ ਨਵਾਬ ਸੀ, ਜਿਹੜਾ ਕਿ ਬੜਾ ਹੀ ਬਦਚਲਨ, ਲਾਲਚੀ ਅਤੇ ਹੰਕਾਰੀ ਕਿਸਮ ਦਾ ਇਨਸਾਨ ਸੀ। ਜਦੋਂ ਉਸਨੇ ਬਸੰਤ ਲਤਾ ਦਾ ਰੂਪ ਦੇਖਿਆ ਤਾਂ ਉਹ ਉਸਨੂੰ ਆਪਣੇ ਕਿਲ੍ਹੇ ਅੰਦਰ ਲੈ ਗਿਆ ਤੇ ਉਸ ਉੱਤੇ ਡੋਰੇ ਪਾਉਣ ਲੱਗਾ ਤੇ ਉਸਨੂੰ ਬਹੁਤ ਵੱਡੇ ਵੱਡੇ ਲਾਲਚ ਦੇਣ ਲੱਗਾ ਕਿ ਜੇਕਰ ਤੂੰ ਮੇਰੀ ਬੇਗਮ ਬਣੇਗੀ ਤਾਂ ਤੂੰ ਪੂਰੇ ਮਹਿਲ ਵਿੱਚ ਰਾਣੀ ਬਣ ਕੇ ਰਾਜ ਕਰੇਂਗੀ, ਸਭ ਨੌਕਰ ਚਾਕਰ ਤੇਰੇ ਹੀ ਇਸ਼ਾਰਿਆਂ ਉੱਤੇ ਚੱਲਣਗੇ ਤੇ ਤੂੰ ਜ਼ਿੰਦਗੀ ਭਰ ਇਸ ਮਹਿਲ ਵਿੱਚ ਰਹਿ ਕੇ ਐਸ਼ ਕਰੇਂਗੀ। ਤਾਂ ਬੀਬੀ ਬਸੰਤ ਲਤਾ ਨੇ ਸਮੁੰਦ ਖਾਂ ਨੂੰ ਇੱਕ ਸੱਚੀ ਗੱਲ ਕਹੀ ਕਿ ਤੁਸੀਂ ਭਾਵੇਂ ਮੈਨੂੰ ਭੁੱਖਿਆਂ ਰੱਖ ਕੇ, ਮੈਨੂੰ ਕੁੱਟ-ਕੁੱਟ ਕੇ ਮੇਰੀ ਬੋਟੀ-ਬੋਟੀ ਕਰ ਦਿਓ, ਪਰ ਮੈਂ ਕਿਸੇ ਵੀ ਮਰਦ ਨੂੰ ਆਪਣਾ ਪਤੀ ਸਵੀਕਾਰ ਨਹੀਂ ਕਰਾਂਗੀ, ਕਿਉਂਕਿ ਮੈਂ ਉਸ ਵਾਹਿਗੁਰੂ ਦੀ ਹਜ਼ੂਰੀ ਵਿੱਚ ਇਹ ਪ੍ਰਣ ਕੀਤਾ ਹੈ ਕਿ ਮੈਨੂੰ ਸੰਸਾਰਿਕ ਐਸ਼ੋ ਆਰਾਮ ਨਹੀਂ ਚਾਹੀਦਾ, ਮੈਂ ਤਾਂ ਸਿਰਫ ਮਾਤਾ ਜੀ ਦੀ ਸੇਵਾ ਕਰਨ ਦਾ ਪ੍ਰਣ ਕੀਤਾ ਹੋਇਆ ਹੈ। ਇਹ ਗੱਲ ਸੁਣ ਕੇ ਸਮੁੰਦ ਖਾਂ ਬਹੁਤ ਗੁੱਸੇ ਵਿੱਚ ਆ ਗਿਆ ਤੇ ਕਹਿਣ ਲੱਗਾ ਕਿ ਤੈਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੂੰ ਇਸ ਵੇਲੇ ਇੱਕ ਮੁਗਲ ਹਾਕਮ ਦੇ ਕਿਲ੍ਹੇ ਵਿੱਚ ਕੈਦ ਹੈ, ਜਿੱਥੇ ਵੱਡਿਆਂ ਵੱਡਿਆਂ ਦੇ ਹੌਸਲੇ ਹਾਰ ਜਾਂਦੇ ਹਨ। ਤਾਂ ਬੀਬੀ ਬਸੰਤ ਲਤਾ ਨੇ ਕਿਹਾ ਕਿ ਮੈਨੂੰ ਸਭ ਪਤਾ ਹੈ ਕਿ ਮੈਂ ਇਸ ਕਿਲ੍ਹੇ ਵਿੱਚੋਂ ਜਿਉਂਦੀ ਬਾਹਰ ਨਹੀਂ ਜਾ ਸਕਦੀ, ਪਰ ਮੈਂ ਤੈਨੂੰ ਇਹ ਕਹਿੰਦੀ ਹਾਂ ਕਿ ਮੈਂ ਇੱਕ ਸੱਚੇ ਸਿੱਖ ਦੀ ਪੁੱਤਰੀ ਹਾਂ ਤੇ ਮੈਂ ਆਪਣੇ ਧਰਮ ਬਦਲੇ ਮਰ ਜਾਵਾਂਗੀ, ਪਰ ਆਪਣਾ ਧਰਮ ਕਦੇ ਨਹੀਂ ਵੇਚਾਂਗੀ। ਸਮੁੰਦ ਖਾਂ ਬੀਬੀ ਬਸੰਤ ਨੂੰ ਗੁਰੂ ਘਰ ਵਿੱਚੋਂ ਇਸਤਰੀ ਸਮਝਦਾ ਸੀ ਤੇ ਉਸਨੇ ਬਹੁਤ ਜ਼ੋਰ ਲਾਇਆ ਕਿ ਬਸੰਤ ਲਤਾ ਮੇਰੀ ਰਾਣੀ ਬਣ ਜਾਵੇ, ਪਰ ਲਾਲਚ ਡਰਾਵੇ ਜਦੋਂ ਸਭ ਕੁਝ ਫੇਲ ਹੋ ਗਿਆ ਤਾਂ ਉਸਨੇ ਬੀਬੀ ਬਸੰਤ ਨੂੰ ਇੱਕ ਕਾਲ ਕੋਠੜੀ ਦੇ ਵਿੱਚ ਬੰਦ ਕਰਵਾ ਦਿੱਤਾ।
ਜਿਸ ਕਾਲ ਕੋਠੜੀ ਵਿੱਚ ਬੀਬੀ ਬਸੰਤ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ, ਉਹ ਕਾਲ ਕੋਠੜੀ ਬਸ ਇੱਕ ਤਰ੍ਹਾਂ ਦਾ ਨਰਕ ਹੀ ਸੀ। ਘੁੱਪ ਹਨੇਰੇ ਵਾਲੀ ਅਕਾਲ ਕੋਠੜੀ ਦੇ ਅੰਦਰ ਕੀੜੇ ਮਕੌੜੇ, ਚੂਹੇ, ਕਿਰਲੀਆਂ ਤੇ ਕਈ ਹੋਰ ਤਰ੍ਹਾਂ ਦੇ ਵੀ ਜੀਵ ਸਨ। ਕੋਠੜੀ ਦੇ ਅੰਦਰ ਪੱਥਰ ਦਾ ਇੱਕ ਉੱਚਾ ਥੜਾ ਬਣਿਆ ਹੋਇਆ ਸੀ, ਜਿਸ ਥੜੇ ਉੱਪਰ ਸਿਰਫ ਬੈਠਿਆ ਜਾ ਸਕਦਾ ਸੀ। ਬੀਬੀ ਬਸੰਤ ਲਤਾ ਉਸ ਥੜੇ ਉੱਤੇ ਦੋਵੇਂ ਹੱਥ ਜੋੜ ਕੇ ਬੈਠ ਗਈ ਤੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਧਿਆਨ ਕਰਕੇ ਅਰਦਾਸ ਬੇਨਤੀ ਕਰਨ ਲੱਗੀ ਕਿ ਹੇ ਸੱਚੇ ਸਤਿਗੁਰੂ, ਮੈਨੂੰ ਤਾਂ ਸਿਰਫ ਤੁਹਾਡਾ ਹੀ ਆਸਰਾ ਹੈ। ਮੈਂ ਭੋਲੇ ਭਾਵ ਵਿੱਚ ਪ੍ਰਣ ਕਰ ਲਿਆ ਸੀ ਕਿ ਮੈਂ ਆਪਣਾ ਸਾਰਾ ਜੀਵਨ ਤੁਹਾਡੇ ਚਰਨਾਂ ਵਿੱਚ ਬਤੀਤ ਕਰਾਂਗੀ, ਮਾਤਾ ਜੀ ਦੀ ਸੇਵਾ ਕਰਾਂਗੀ, ਗੁਰੂ ਘਰ ਦੇ ਜੂਠੇ ਬਰਤਨਾਂ ਦੀ ਸੇਵਾ ਕਰਾਂਗੀ ਤੇ ਆਪਣਾ ਜੀਵਨ ਸਫਲ ਬਣਾਵਾਂਗੀ। ਪਰ ਹੇ ਵਾਹਿਗੁਰੂ ਜੀ, ਤੁਸੀਂ ਇਹ ਕੀ ਭਾਣਾ ਵਰਤਾ ਦਿੱਤਾ? ਸਾਰਾ ਪਰਿਵਾਰ ਵਿਛੜ ਗਿਆ ਤੇ ਮੈਂ ਵੀ ਇਕੱਲੀ ਰਹਿ ਗਈ। ਮੇਰਾ ਰੂਪ ਅਤੇ ਮੇਰੀ ਜਵਾਨੀ ਹੀ ਮੇਰੀ ਸਭ ਤੋਂ ਵੱਡੀ ਬੈਰੀ ਬਣ ਗਈ। ਕਿਰਪਾ ਕਰਕੇ ਮੈਨੂੰ ਤੇ ਮੇਰੀ ਪਵਿੱਤਰਤਾ ਨੂੰ ਬਚਾਓ। ਬੀਬੀ ਬਸੰਤ ਲਤਾ ਵਾਹਿਗੁਰੂ ਜੀ ਦੇ ਅੱਗੇ ਇਹ ਸਭ ਅਰਦਾਸ ਕਰ ਰਹੀ ਸੀ ਤੇ ਉਦੋਂ ਹੀ ਇੱਕ ਅਧਖੜ ਉਮਰ ਦੀ ਹਿੰਦੂ ਔਰਤ ਦੀਵਾ ਲੈ ਕੇ ਬੰਦੀਖਾਨੇ ਦੇ ਬੂਹੇ ਅੱਗੇ ਆ ਕੇ ਖਲੋ ਗਈ ਤੇ ਬੀਬੀ ਬਸੰਤ ਲਤਾ ਨੂੰ ਕਹਿਣ ਲੱਗੀ ਕਿ ਮੇਰਾ ਨਾਮ ਚੰਦਰ ਪ੍ਰਭਾ ਹੈ ਤੇ ਮੈਂ ਹਿੰਦੂ ਹਾਂ। ਸਮੁੰਦ ਖਾਂ ਨੇ ਮੇਰੇ ਹੱਥ ਤੇਰੇ ਲਈ ਰੋਟੀ ਭੇਜੀ ਹੈ ਤੇ ਤੂੰ ਇਹ ਰੋਟੀ ਖਾ ਲੈ। ਬਸੰਤ ਲਤਾ ਨੇ ਰੋਟੀ ਖਾਣ ਤੋਂ ਬਹੁਤ ਵਾਰ ਨਾ ਕਰ ਦਿੱਤੀ, ਪਰ ਉਹ ਔਰਤ ਨਹੀਂ ਟਲੀ ਤੇ 2-3 ਦਿਨਾਂ ਤੋਂ ਭੁੱਖੀ ਬੀਬੀ ਬਸੰਤ ਲਤਾ ਨੇ ਰੋਟੀ ਖਾ ਕੇ ਅੰਦਰ ਜਾ ਕੇ ਫਿਰ ਤੋਂ ਉਸ ਥੜੇ ਤੇ ਬੈਠ ਗਈ। ਚੰਦਰ ਪ੍ਰਭਾ ਔਰਤ ਨੂੰ ਅਜੇ ਥੋੜਾ ਹੀ ਚਿਰ ਪਹਿਲਾਂ ਗਿਆਨ ਹੋਇਆ ਸੀ ਕਿ ਸਮੁੰਦ ਖਾਂ ਬੰਦੀਖਾਨੇ ਵਿੱਚ ਆ ਵੜਿਆ ਹੈ ਤੇ ਉਸਨੇ ਆਉਂਦਿਆਂ ਹੀ ਬਸੰਤ ਲਤਾ ਨੂੰ ਕਿਹਾ ਕਿ ਹੇ ਸੁੰਦਰਤਾ ਦੀ ਦੇਵੀ, ਮੈਨੂੰ ਇਸ ਗੱਲ ਉੱਤੇ ਬਹੁਤ ਅਫਸੋਸ ਹੈ ਕਿ ਤੈਨੂੰ ਇਸ ਕਾਲ ਕੋਠੜੀ ਵਿੱਚ ਸੁੱਟਣਾ ਪਿਆ। ਤੇਰੇ ਸਾਰੇ ਸਾਥੀ ਤੇ ਤੇਰੇ ਗੁਰੂ ਦਾ ਪਰਿਵਾਰ ਖਤਮ ਕਰ ਦਿੱਤਾ ਗਿਆ ਹੈ। ਤੇਰਾ ਹੁਣ ਕੋਈ ਵੀ ਆਸਰਾ ਨਹੀਂ ਰਿਹਾ। ਤੂੰ ਹੁਣ ਇਕੱਲੀ ਇਸ ਦੁਨੀਆ ਵਿੱਚ ਕੀ ਕਰੇਂਗੀ ਤੇ ਕਿੱਥੇ ਜਾਵੇਂਗੀ? ਤੂੰ ਮੇਰੀ ਗੱਲ ਮੰਨ, ਮੇਰੀ ਬੇਗਮ ਬਣ ਜਾ। ਤੈਨੂੰ ਸਭ ਸੁੱਖ ਇੱਥੇ ਹੀ ਅਰਪਣ ਕੀਤੇ ਜਾਣਗੇ। ਤਾਂ ਬੀਬੀ ਬਸੰਤ ਨੇ ਕਿਹਾ ਕਿ ਮੈਂ ਇੱਕ ਵਾਰ ਨਹੀਂ, ਬਹੁਤ ਵਾਰ ਇਹ ਗੱਲ ਕਹਿ ਚੁੱਕੀ ਹਾਂ ਕਿ ਮੈਂ ਕਸਮ ਖਾਧੀ ਹੈ ਕਿ ਮੈਂ ਆਪਣੇ ਪੂਰੇ ਜੀਵਨ ਵਿੱਚ ਕਿਸੇ ਵੀ ਮਰਦ ਨੂੰ ਆਪਣਾ ਪਤੀ ਨਹੀਂ ਮੰਨਾਂਗੀ। ਮੇਰੀ ਗੱਲ ਨੂੰ ਸਮਝੋ, ਕਿਰਪਾ ਕਰਕੇ ਮੈਨੂੰ ਪਵਿੱਤਰ ਹੀ ਰਹਿਣ ਦਿਓ ਤੇ ਤੁਸੀਂ ਮੈਨੂੰ ਆਪਣੀ ਭੈਣ ਸਮਝ ਲਓ। ਤੇ ਸਮੁੰਦ ਖਾਂ ਨਸ਼ੇ ਵਿੱਚ ਅੰਨ੍ਹਾ ਹੋਇਆ ਪਿਆ ਸੀ ਤੇ ਕਹਿਣ ਲੱਗਾ, ਜੇਕਰ ਤੂੰ ਏਦਾਂ ਨਹੀਂ ਮੰਨੇਗੀ ਤਾਂ ਮੈਂ ਤੇਰੇ ਨਾਲ ਧੱਕੇਸ਼ਾਹੀ ਕਰਾਂਗਾ। ਤਾਂ ਬੀਬੀ ਬਸੰਤ ਲਤਾ ਗੁੱਸੇ ਵਿੱਚ ਆਣ ਕੇ ਬੋਲੀ ਕਿ ਤੂੰ ਕੌਣ ਹੁੰਦਾ ਹੈ ਮੇਰੇ ਨਾਲ ਧੱਕੇਸ਼ਾਹੀ ਕਰਨ ਵਾਲਾ? ਮੇਰਾ ਵਾਹਿਗੁਰੂ ਮੇਰੇ ਧਰਮ ਦਾ ਰਾਖਾ ਹੈ। ਤੂੰ ਮੇਰੀ ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲੈ, ਮੈਨੂੰ ਹੱਥ ਲਾ ਕੇ ਆਪਣਾ ਸਤਿਆਨਾਸ਼ ਨਾ ਕਰਵਾ ਲਈਂ। ਮੇਰੇ ਸਤਿਗੁਰ ਜੀ ਦੇ ਹੁੰਦਿਆਂ ਕੋਈ ਵੀ ਮਨੁੱਖ ਮੇਰੇ ਤਨ ਨੂੰ ਹੱਥ ਨਹੀਂ ਲਾ ਸਕਦਾ। ਤਾਂ ਬੀਬੀ ਬਸੰਤ ਦੇ ਮੂੰਹੋਂ ਇਹ ਗੱਲ ਸੁਣ ਕੇ ਸਮੁੰਦ ਖਾਂ ਜ਼ੋਰ-ਜ਼ੋਰ ਦੇ ਨਾਲ ਹੱਸਣ ਲੱਗ ਪਿਆ ਤੇ ਕਹਿਣ ਲੱਗਾ ਕਿ ਤੇਰਾ ਸਤਿਗੁਰ ਤਾਂ ਆਪਣੀ ਹੀ ਰਾਖੀ ਨਹੀਂ ਕਰ ਸਕਿਆ ਤੇ ਉਹ ਤੇਰੀ ਰੱਖਿਆ ਕੀ ਕਰੇਗਾ? ਇੰਨੀ ਗੱਲ ਬੋਲ ਕੇ ਸਮੁੰਦ ਖਾਂ ਬੀਬੀ ਬਸੰਤ ਦੀ ਇੱਜ਼ਤ ਲੁੱਟਣ ਲਈ ਅੱਗੇ ਵਧਿਆ। ਤਾਂ ਬੀਬੀ ਬਸੰਤ ਲਤਾ ਬੋਲੀ, ਆਓ ਵੇਖ, ਮੇਰੇ ਸਤਿਗੁਰ ਜੀ ਮੇਰੀ ਸਹਾਇਤਾ ਲਈ ਆ ਰਹੇ ਹਨ। ਹੇ ਸਤਿਗੁਰੂ ਜੀ, ਮੈਂ ਤੁਹਾਡੇ ਤੇ ਬਲਿਹਾਰੀ ਜਾਂਦੀ ਹਾਂ ਕਿ ਤੁਸੀਂ ਆਪਣੀ ਪੁੱਤਰੀ ਦੀ ਲਾਜ ਨੂੰ ਬਚਾਉਣ ਦੇ ਲਈ ਆਖਿਰਕਾਰ ਇੱਥੇ ਆ ਹੀ ਗਏ। ਮੈਂ ਇਸ ਪਾਪੀ ਦੁਸ਼ਟ ਨੂੰ ਬਹੁਤ ਸਮਝਾਇਆ ਸੀ ਕਿ ਅਜਿਹਾ ਪਾਪ ਨਾ ਕਰ ਜਿਸ ਦੇ ਨਾਲ ਤੇਰਾ ਨਾਸ ਹੋ ਜਾਵੇ, ਪਰ ਇਹ ਨਹੀਂ ਸਮਝਿਆ। ਇਹ ਉਸ ਵਾਹਿਗੁਰੂ ਦੀ ਸ਼ਕਤੀ ਨੂੰ ਮਖੌਲ ਕਰਦਾ ਸੀ।
ਹੇ ਮੇਰੇ ਪਿਆਰੇ ਗੁਰੂ ਜੀ, ਮੇਰੇ ਉੱਤੇ ਮਿਹਰ ਕਰੋ, ਮੈਨੂੰ ਇਸ ਬੰਦੀਖਾਨੇ ਵਿੱਚੋਂ ਛੁਡਾ ਕੇ ਲੈ ਚੱਲੋ। ਇਹ ਗੱਲ ਕਹਿਣ ਤੋਂ ਬਾਅਦ ਬੀਬੀ ਬਸੰਤ ਲਤਾ ਖਿੜਖਿੜ ਕੇ ਹੱਸਣ ਲੱਗ ਪਈ। ਸਮੁੰਦ ਖਾਂ ਬੀਬੀ ਬਸੰਤ ਦੇ ਕੋਲੋਂ ਇਹ ਗੱਲ ਸੁਣ ਕੇ ਹੈਰਾਨ ਤੇ ਪਰੇਸ਼ਾਨ ਹੋ ਗਿਆ ਤੇ ਜਦੋਂ ਉਸਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਸਨੂੰ ਉੱਥੇ ਕੁਝ ਵੀ ਦਿਖਾਈ ਨਹੀਂ ਦਿੱਤਾ ਤੇ ਉਹ ਕਹਿਣ ਲੱਗਾ ਕਿ ਤੈਨੂੰ ਬਚਾਉਣ ਦੇ ਲਈ ਤਾਂ ਇੱਥੇ ਕੋਈ ਪਰਿੰਦਾ ਵੀ ਨਹੀਂ ਪਹੁੰਚ ਸਕਦਾ, ਤੇ ਫਿਰ ਤੇਰਾ ਸਤਿਗੁਰੂ ਕਿਵੇਂ ਪਹੁੰਚੇਗਾ? ਇਹ ਗੱਲ ਕਹਿਣ ਤੋਂ ਬਾਅਦ ਜਦੋਂ ਸਮੁੰਦ ਖਾਂ ਨੇ ਆਪਣੇ ਹੱਥ ਬੀਬੀ ਬਸੰਤ ਲਤਾ ਵੱਲ ਵਧਾਏ ਤੇ ਬੀਬੀ ਬਸੰਤ ਲਤਾ ਨੂੰ ਫੜਨ ਦੇ ਲਈ ਅੱਗੇ ਵਧਿਆ, ਤਾਂ ਸਮੁੰਦ ਖਾਂ ਦੇ ਪੈਰ ਹੇਠਾਂ ਧਰਤੀ ਦੇ ਨਾਲ ਹੀ ਜੁੜ ਗਏ ਤੇ ਉਹ ਅੱਖਾਂ ਤੋਂ ਅੰਨ੍ਹਾ ਹੋ ਗਿਆ। ਉਸ ਦੇ ਸਰੀਰ ਦਾ ਲਹੂ ਜੰਮਣ ਲੱਗ ਪਿਆ। ਬੀਬੀ ਬਸੰਤ ਲਤਾ ਪਿੱਛੇ ਹਟ ਗਈ ਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਨ ਲੱਗੀ। ਸਮੁੰਦ ਖਾਂ ਸਭ ਕੁਝ ਸੁਣ ਰਿਹਾ ਸੀ, ਪਰ ਉਸ ਨੂੰ ਦਿਖਾਈ ਕੁਝ ਨਹੀਂ ਦੇ ਰਿਹਾ ਸੀ। ਉਸ ਦੀਆਂ ਬਾਹਾਂ ਉਸੇ ਤਰ੍ਹਾਂ ਹੀ ਆਕੜੀਆਂ ਹੋਈਆਂ ਸਨ, ਪਰ ਉਸਦੇ ਕੰਨ ਤੇ ਜ਼ਬਾਨ ਕੰਮ ਕਰ ਰਹੇ ਸਨ। ਹੁਣ ਸਮੁੰਦ ਖਾਂ ਨੂੰ ਇਹ ਅਹਿਸਾਸ ਹੋ ਚੁੱਕਿਆ ਸੀ ਕਿ ਇੱਥੇ ਸੱਚਮੁੱਚ ਹੀ ਕੋਈ ਰੱਬੀ ਸ਼ਕਤੀ ਆਈ ਹੈ ਤੇ ਉਹ ਆਪਣੀ ਕੰਬਦੀ ਜ਼ਬਾਨ ਦੇ ਨਾਲ ਬੋਲਿਆ ਕਿ ਹੇ ਮੇਰੀ ਭੈਣ ਬਸੰਤ ਲਤਾ, ਮੈਨੂੰ ਮਾਫ਼ ਕਰ ਦੇ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਹੇ ਮੇਰੀ ਭੈਣ, ਮੇਰੇ ਲਈ ਆਪਣੇ ਸਤਿਗੁਰ ਅੱਗੇ ਬੇਨਤੀ ਕਰ ਕਿ ਉਹ ਮੇਰੀਆਂ ਕੀਤੀਆਂ ਹੋਈਆਂ ਭੁੱਲਾਂ ਨੂੰ ਬਖਸ਼ ਦੇਣ। ਮੇਰੀ ਭੈੜੀ ਜ਼ਬਾਨ ਵਿੱਚੋਂ ਉਹਨਾਂ ਦੇ ਲਈ ਜੋ ਨੀਚ ਅਤੇ ਭੈੜੇ ਸ਼ਬਦ ਨਿਕਲੇ ਹਨ, ਉਹਨਾਂ ਸ਼ਬਦਾਂ ਦੇ ਲਈ ਉਹ ਮੈਨੂੰ ਖਿਮਾ ਕਰਨ। ਮੇਰੀਆਂ ਅੱਖਾਂ ਖੁੱਲ੍ਹ ਜਾਣ, ਮੇਰੇ ਹੱਥ ਬਾਹਾਂ ਠੀਕ ਹੋ ਜਾਣ। ਮੈਂ ਤੈਨੂੰ ਅੱਜ ਤੋਂ ਆਪਣੀ ਭੈਣ ਸਮਝਦਾ ਹਾਂ। ਮੈਂ ਆਪਣੇ ਖੁਦਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਇਹ ਕਸਮ ਖਾਂਦਾ ਹਾਂ ਕਿ ਮੈਂ ਆਪਣੀ ਭੈਣ ਬਸੰਤ ਲਤਾ ਨੂੰ ਗੁਰੂ ਜੀ ਦੇ ਪਰਿਵਾਰ ਦੇ ਕੋਲ ਭੇਜ ਦੇਵਾਂਗਾ ਤੇ ਆਪਣੀ ਭੈਣ ਬਸੰਤ ਲਤਾ ਦੀ ਕੋਈ ਵੀ ਨਰਾਦਰੀ ਨਹੀਂ ਕਰਾਂਗਾ।
ਮੈਂ ਤੇਰੇ ਅੱਗੇ ਫਿਰ ਤੋਂ ਖਿਮਾ ਲਈ ਅਰਜ਼ ਕਰਦਾ ਹਾਂ। ਜਿਵੇਂ ਹੀ ਸਮੁੰਦ ਖਾਂ ਨੇ ਇਹ ਕਸਮ ਖਾਧੀ ਤਾਂ ਉਸੇ ਪਲ ਉਸਦੀ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ, ਹੱਥ ਪੈਰ ਕੰਮ ਕਰਨ ਲੱਗ ਪਏ। ਤਾਂ ਸਮੁੰਦ ਖਾਂ ਨੇ ਬਸੰਤ ਲਤਾ ਨੂੰ ਬੰਦੀਖਾਨੇ ਵਿੱਚੋਂ ਬਾਹਰ ਕੱਢ ਕੇ ਆਪਣੀ ਭੈਣ ਬਣਾ ਲਿਆ ਤੇ ਆਪਣੇ ਮਹਿਲਾਂ ਵਿੱਚ ਲਿਆ ਕੇ ਆਪਣੀਆਂ ਬੇਗਮਾਂ ਦੇ ਕੋਲੋਂ ਭੈਣ ਬਸੰਤ ਲਤਾ ਦਾ ਬਹੁਤ ਆਦਰ ਸਤਿਕਾਰ ਕਰਵਾਇਆ। ਬੀਬੀ ਬਸੰਤ ਲਤਾ ਦੀ ਹੱਡ ਬੀਤੀ ਸੁਣ ਕੇ ਮਹਿਲਾਂ ਦੀਆਂ ਰਾਣੀਆਂ ਉਸ ਨੂੰ ਦੇਵੀ ਹੀ ਸਮਝਣ ਲੱਗ ਪਈਆਂ ਤੇ ਸਾਰੇ ਮਹਿਲ ਦਾ ਵਾਤਾਵਰਨ ਹੀ ਬਦਲ ਕੇ ਪਵਿੱਤਰ ਹੋ ਗਿਆ। ਸਮੁੰਦ ਖਾਂ ਨੇ ਬੀਬੀ ਬਸੰਤ ਨੂੰ ਕਿਹਾ ਕਿ ਅਜੇ ਬਾਹਰ ਰੌਲਾ ਬਹੁਤ ਹੈ, ਤੁਹਾਨੂੰ ਹਜੇ ਬਾਹਰ ਭੇਜਣਾ ਚੰਗਾ ਨਹੀਂ ਹੈ ਤੇ ਤੁਸੀਂ ਹਜੇ ਇੱਥੇ ਹੀ ਮਹਿਲ ਵਿੱਚ ਆਰਾਮ ਦੇ ਨਾਲ ਰਹੋ। ਇਸ ਤਰ੍ਹਾਂ ਬੀਬੀ ਬਸੰਤ ਲਤਾ ਸਮੁੰਦ ਖਾਂ ਦੀ ਭੈਣ ਬਣ ਕੇ ਕਾਫੀ ਸਮੇਂ ਤੱਕ ਉਸਦੇ ਮਹਿਲ ਵਿੱਚ ਰਹੀ। ਬੀਬੀ ਬਸੰਤ ਲਤਾ ਸਾਰਾ ਦਿਨ ਪ੍ਰਭੂ ਭਗਤੀ ਅਤੇ ਸਿਮਰਨ ਵਿੱਚ ਜੁੜੀ ਰਹਿੰਦੀ। ਰਾਤ ਦੇ ਸਮੇਂ ਗੁਰੂ ਘਰ ਦੀਆਂ ਸ਼ਕਤੀਆਂ ਅਤੇ ਬਰਕਤਾਂ ਦੇ ਬਾਰੇ ਮਹਿਲ ਦੇ ਸਾਰੇ ਕਰਮਚਾਰੀਆਂ ਨੂੰ ਦੱਸਦੀ ਤੇ ਮਹਿਲ ਵਿੱਚ ਰਹਿਣ ਵਾਲੇ ਸਾਰੇ ਬੀਬੀ ਬਸੰਤ ਲਤਾ ਦੀਆਂ ਗੱਲਾਂ ਨੂੰ ਬੜੇ ਹੀ ਧਿਆਨ ਦੇ ਨਾਲ ਸੁਣਦੇ। ਇਸੇ ਤਰ੍ਹਾਂ ਹੀ 2 ਮਹੀਨੇ ਬੀਤ ਗਏ। ਬਾਹਰਲਾ ਮਾਹੌਲ ਸ਼ਾਂਤ ਹੋ ਗਿਆ ਤੇ ਬੀਬੀ ਬਸੰਤ ਲਤਾ ਨੂੰ ਸਮੁੰਦ ਖਾਂ ਨੇ ਭੈਣਾਂ ਵਾਂਗ ਚੰਗਾ ਮਾਨ ਸਨਮਾਨ ਦੇ ਕੇ ਤੋਰਿਆ। ਬੀਬੀ ਬਸੰਤ ਲਤਾ ਨੂੰ ਸਮੁੰਦ ਖਾਂ ਨੇ 6 ਘੋੜਸਵਾਰ ਦਿੱਤੇ ਤੇ ਬੀਬੀ ਬਸੰਤ ਨੂੰ ਪਾਲਕੀ ਦੇ ਵਿੱਚ ਬਿਠਾ ਕੇ ਚੰਦਰ ਪ੍ਰਭਾ ਨੂੰ ਨਾਲ ਘੋੜੇ ਉੱਤੇ ਤੋਰਿਆ ਤੇ ਬੀਬੀ ਬਸੰਤ 15 ਦਿਨਾਂ ਦਾ ਸਫ਼ਰ ਤੈਅ ਕਰਕੇ ਗੁਰੂ ਜੀ ਦੇ ਪਾਸ ਦੀਨੇ ਨਗਰ ਪਹੁੰਚ ਗਈ ਤੇ ਉਧਰੋਂ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ ਵੀ ਦਿੱਲੀਓਂ ਉੱਥੇ ਪਹੁੰਚ ਗਈਆਂ, ਜਿਨ੍ਹਾਂ ਨੂੰ ਮਿਲ ਕੇ ਬੀਬੀ ਬਸੰਤ ਬਹੁਤ ਖੁਸ਼ ਹੋਈ। ਬੀਬੀ ਬਸੰਤ ਨੇ ਆਪਣੀ ਸਾਰੀ ਆਪ ਬੀਤੀ ਸੰਗਤ ਨੂੰ ਦੱਸੀ ਤੇ ਕਲਗੀਆਂ ਵਾਲੇ ਪਾਤਸ਼ਾਹ ਦਾ ਕੋਟੀ-ਕੋਟੀ ਧੰਨਵਾਦ ਕੀਤਾ।
ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਦੀ ਪਿਆਰੀ ਸੰਗਤ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਸਾਖੀ ਬਹੁਤ ਚੰਗੀ ਲੱਗੀ ਹੋਵੇਗੀ। ਜੇਕਰ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੀ ਤਾਂ ਇਸ ਸਾਖੀ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਅਤੇ ਗੁਰੂ ਸਾਹਿਬਾਨਾਂ ਦੀਆਂ ਹੋਰ ਸਾਖੀਆਂ ਸੁਣਨ ਲਈ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।